ਉੱਪਰ ਤੱਕ ਮੇਰੇ ਪਾਤਸ਼ਾਹ ਦਾ ਇਹ ਚੋਲਾ ਸਾਹਿਬ ਹੈ। ਇਹ ਦੋ ਬਾਹਾਂ ਨੇ, ਇਸ ਸਾਈਡ ਤੇ ਗਲਮਾ ਜੀ। ਇਹ ਚੋਲਾ ਸਾਹਿਬ ਨੂੰ ਤਹਿ ਲੱਗੀ ਹੋਈ ਆ। ਇਸ ਰੁਮਾਲ ਦੀ ਕਢਾਈ ਵਾਹਿਗੁਰੂ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਪੁੱਠ ਸਿੱਧ ਨਹੀਂ।
ਅੱਛਾ, ਇਸ ਸਾਈਡ ਵੀ ਇਦਾਂ ਹੀ ਆ, ਦੂਸਰੀ ਸਾਈਡ ਵੀ ਇਦਾਂ ਹੀ।
ਹਾਂਜੀ।
ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਅੱਜ ਆਇਆ ਜੀ ਡੇਰਾ ਬਾਬਾ ਨਾਨਕ, ਇਤਿਹਾਸਕ ਗੁਰਦੁਆਰਾ ਸਾਹਿਬ ਆ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਸ ਗੁਰਦੁਆਰਾ ਸਾਹਿਬ ਨੂੰ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਤੇ ਇਸ ਜਗ੍ਹਾ ਤੇ ਆ ਜੀ ਗੁਰੂ ਮਹਾਰਾਜ ਦਾ ਚੋਲਾ ਸਾਹਿਬ। ਤੇ ਆਜੋ ਕਿਹਨੇ ਕਿਹਨੇ ਦਰਸ਼ਨ ਮੇਲੇ ਕੀਤੇ ਆ, ਜਿਨ੍ਹਾਂ ਨੇ ਦਰਸ਼ਨ ਕੀਤੇ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦਰਸ਼ਨ ਕਰਨੇ ਆ ਉਹ ਵੀ ਜ਼ਰੂਰ ਦੱਸਿਓ। ਵਾਹਿਗੁਰੂ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਨਾਲੇ ਜਦੋਂ ਆਪਾਂ ਪਰਿਕਰਮਾ ਕਰਦੇ ਆ, ਵਾਹਿਗੁਰੂ, ਤੇ ਪਰਿਕਰਮਾ ਦੇ ਨਾਲ ਹੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ ਹੀ ਗੁਰੂ ਮਹਾਰਾਜ ਦਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਚੋਲਾ ਸਾਹਿਬ ਇੱਥੇ ਸੁਸ਼ੋਭਿਤ ਆ। ਤੇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਤੇ ਬਸਤਰ ਸ਼੍ਰੀ ਚੋਲਾ ਸਾਹਿਬ, ਇਤਿਹਾਸਕ ਰੁਮਾਲ। ਤੇ ਕੀ ਹੈ ਇੱਥੇ ਦਾ ਪੂਰਾ ਇਤਿਹਾਸ, ਜਿਹੜੇ ਇੱਥੇ ਦੇ ਸਿੰਘ ਸਾਹਿਬਾਨ ਆ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਤੇ
ਆਓ ਖਾਲਸਾ ਜੀ, ਆਪ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਦਾ ਜਿਹੜਾ ਇਤਿਹਾਸ ਸਾਨੂੰ ਕਰਵਾਈਏ ਜੀ। ਇਹ ਵਾਹਿਗੁਰੂ ਜੀ ਰੁਮਾਲ ਹੀ ਗੁਰੂ ਨਾਨਕ ਸਾਹਿਬ ਦੀ ਸਿਸਟਰ ਬੇਬੇ ਨਾਨਕੀ ਦਾ ਆਪਣੇ ਹੱਥੀਂ ਕਢਾਈ ਕੱਢੀ ਹੋਈ ਬੇਬੇ ਨਾਨਕੀ ਨੇ ਜੀ ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ।
ਇਹ ਜਿਹੜੀ ਕਢਾਈ ਹੈ ਬੇਬੇ ਨਾਨਕੀ ਜੀ ਨੇ ਕੀਤੀ ਹੋਈ ਹੈ?
ਹਾਂਜੀ, ਇਹ ਰੁਮਾਲ ਬੇਬੇ ਨਾਨਕੀ ਨੇ ਆਪਣੇ ਹੱਥੀਂ ਕਢਾਈ ਕੀਤੀ ਹੈ ਜੀ।
ਜੀ ਜੀ ਜੀ।
ਆਪਣੇ ਵੀਰ ਗੁਰੂ ਨਾਨਕ ਪਾਤਸ਼ਾਹ ਨੂੰ ਵਿਆਹ ਸਮੇਂ ਭੇਟ ਕੀਤਾ ਹੋਇਆ ਜੀ।
ਜੀ ਜੀ ਜੀ
ਜਦ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ ਜੀ।
ਜੀ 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 ਜੀ।
ਇਸ ਰੁਮਾਲ ਦੀ ਕਢਾਈ ਵਾਹਿਗੁਰੂ ਜੀ ਦੋਨਾਂ ਪਾਸੇ ਇੱਕੋ ਜਿਹੀ ਆ, ਕੋਈ ਪੁੱਠ ਸਿੱਧ ਨਹੀਂ।
ਅੱਛਾ, ਇਸ ਸਾਈਡ ਵੀ ਇਦਾਂ ਹੀ ਆ, ਦੂਸਰੀ ਸਾਈਡ ਵੀ ਇਦਾਂ ਹੀ ਆ।
ਹਾਂਜੀ, ਦੂਜੀ ਸਾਈਡ ਵੀ ਇਦਾਂ ਹੀ ਹੈ।
ਜੀ ਜੀ
ਇਹ ਰੁਮਾਲ ਦੀ ਕਢਾਈ ਦੋਨਾਂ ਪਾਸੇ ਇੱਕੋ ਜਿਹੀ, ਕੋਈ ਪੁੱਠ ਸਿੱਧ ਨਹੀਂ। ਭੈਣ ਤੇ ਭਰਾ ਦਾ ਪਿਆਰ ਆ, ਇਹ ਰਹਿੰਦੀ ਦੁਨੀਆ ਤੱਕ ਰਹਿਣਾ ਹੈ ਜੀ।
ਜੀ ਜੀ ਜੀ, ਬਿਲਕੁਲ ਜੀ ਬਿਲਕੁਲ।
ਇਹ ਹੇਠਲਾ ਕਢਾਈ ਕੱਢਿਆ ਰੁਮਾਲ ਬੇਬੇ ਨਾਨਕੀ ਦਾ ਜੀ। ਇੱਥੋਂ ਲੈ ਕੇ ਉੱਪਰ ਤੱਕ ਮੇਰੇ ਪਾਤਸ਼ਾਹ ਦਾ ਇਹ ਚੋਲਾ ਸਾਹਿਬ ਹੈ।
ਜੀ
ਇਹ ਦੋ ਬਾਹਾਂ ਨੇ, ਇਸ ਸਾਈਡ ਤੇ ਗਲਮਾ ਜੀ। ਇਹ ਚੋਲਾ ਸਾਹਿਬ ਨੂੰ ਤਹਿ ਲੱਗੀ ਹੋਈ ਆ।
ਜੀ
ਇਹ ਚੋਲੇ ਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ ਤੀਹ ਸਪਾਰੇ ਤੀਹ ਆਇਤਾਂ ਦਰਜ ਕੀਤੀਆਂ ਹੋਈਆਂ।
ਜੀ,
ਮੇਰੇ ਪਾਤਸ਼ਾਹ ਨੇ ਚੋਲੇ ਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਏ। ਅਵਰ ਅੱਲਾ ਨੂਰ ਉਪਾਇਆ, ਕੁਦਰਤ ਰੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੇ, ਕੌਣ ਭਲੇ ਕੋ ਮੰਦੇ।
ਇਹ ਪਾਤਸ਼ਾਹ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਚੋਲੇ ਪਰ।
ਇਹ ਚੋਲਾ ਸਾਹਿਬ ਜੀ ਨੂੰ ਪੰਜ ਸੌ ਵੀਹ ਸਾਲ ਹੋ ਗਏ ਨੇ, ਵੀਹ ਸਾਲ ਹੋ ਚੁੱਕੇ ਨੇ, ਛੇਵੀਂ ਸਦੀ ਆਰੰਭ ਹੋ ਚੁੱਕੀ ਹੈ ਜੀ।
ਪੰਜ ਸੌ ਵੀਹ ਸਾਲ। ਜੀ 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 ਆ ਜਾਓ ਚਲੇ। ਅੱਛਾ, ਹਾਂਜੀ।
ਹਾਂਜੀ
ਤੇ ਇਹ ਚੋਲਾ ਸਾਹਿਬ ਇਹ ਜਦੋਂ ਤੋਂ ਗੁਰੂ ਮਹਾਰਾਜ ਨੇ ਇੱਥੇ ਮਤਲਬ ਇਹ ਵਸਤਰ ਚੇਂਜ ਕੀਤੇ ਸੀਗੇ, ਉਸ ਵੇਲੇ ਤੇ ਇਸੇ ਜਗ੍ਹਾ ਤੇ ਸਥਾਪਿਤ ਹੈ, ਜਾਂ ਮੈਂ ਸੁਣਿਆ ਸੀ ਇਹ ਚੋਲਾ ਸਾਹਿਬ ਕਿਤੇ ਆਪਾਂ ਲੈ ਕੇ ਇੱਥੇ ਆਂਦਾ ਗਿਆ ਤੁਸੀਂ?
ਹਾਂਜੀ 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 ਅੱਗੇ ਆਓ ਜੀ।
ਹਾਂਜੀ।
ਇਹ ਪ੍ਰਾਤਨ ਚੌ ਸਾਹਿਬ ਨੇ ਚੋਲਾ ਸਾਹਿਬ ਦੇ ਨਾਲ ਹੀ ਪ੍ਰਾਪਤ ਹੋਏ ਨੇ, ਬਿਰਧ ਹੋ ਚੁੱਕੇ ਨੇ।
ਜੀ ਜੀ ਜੀ
ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ।
ਜੀ
ਮੇਰੇ ਪਾਤਸ਼ਾਹ ਜਦੋਂ ਉਦਾਸੀਆਂ ਕਰਦੇ ਕਰਦੇ ਡੇਰਾ ਬਾਬਾ ਨਾਨਕ ਧਰਤੀ ਤੇ ਪਹੁੰਚੇ ਨੇ ਤੇ ਮੇਰੇ ਪਾਤਸ਼ਾਹ ਨੇ ਧਰਤੀ ਤੇ ਡੇਰਾ ਲਾਇਆ, ਡੇਰਾ ਬਾਬਾ ਨਾਨਕ।
ਜੀ ਜੀ।
ਮੇਰੇ ਪਾਤਸ਼ਾਹ ਨੇ ਧਰਤੀ ਤੇ ਪੌਣੇ ਅਠਾਰਾਂ ਸਾਲ ਆਪਣੇ ਹੱਥੀਂ ਖੇਤੀਬਾੜੀ ਆਰੰਭ ਕੀਤੀ ਆ ਤੇ ਡੇਰਾ ਬਾਬਾ ਨਾਨਕ ਧਰਤੀ ਤੇ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਹੈ।
ਡੇਰਾ ਬਾਬਾ ਨਾਨਕ। ਜੀ ਜੀ ਜੀ। ਵਾਹਿਗੁਰੂ।
ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕਣ ਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਇਸ ਧਰਤੀ ਤੇ ਦਿੱਤਾ ਪਿਆਰਿਓ।
ਵੰਡ ਛਕ। ਜੀ।
ਜਦੋਂ ਮੇਰੇ ਪਾਤਸ਼ਾਹ ਨੇ ਮੇਰੇ ਪਾਤਸ਼ਾਹ ਨੇ ਚੋਲਾ ਸਾਹਿਬ ਉਤਾਰ ਕੇ ਸੰਸਾਰੀ ਕੱਪੜੇ ਪਹਿਨੇ ਨੇ ਤੇ ਇਹ ਜਿਹੜਾ ਉਦਾਸੀ ਵਾਲਾ ਚੋਲਾ ਮੇਰੇ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਇਹ ਚੋਲਾ ਸਾਹਿਬ ਗੱਦੀ ਨਾਲ ਭੇਟ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਦੀ ਗੱਦੀ ਬਖਸ਼ੀ।
ਜੀ। ਅੱਛਾ, ਭਾਈ ਲਹਿਣਾ ਜੀ ਨੂੰ ਦਿੱਤਾ।
ਤੇ ਪਿਆਰਿਓ, ਇਸ ਤਰ੍ਹਾਂ ਚੋਲਾ ਸਾਹਿਬ ਜਿਹੜਾ ਪਹਿਲੀ ਪਾਤਸ਼ਾਹ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਗਏ ਨੇ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੱਕ।
ਜੀ ਜੀ
ਪਹਿਨੇ ਮੇਰੇ ਬਾਬੇ ਨਾਨਕ ਨੇ ਆ।
ਜੀ
ਚਾਰ ਪਾਤਸ਼ਾਹੀਆਂ ਨੇ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਕੀਤੀ ਆ ਜੀ।
ਜੀ ਜੀ
ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਜਿਹੜਾ ਚੋਲਾ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਪੁੱਜ ਗਿਆ ਜੀ।
ਜੀ। ਅੱਛਾ ਜੀ।
ਜਦ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਆਰੰਭ ਹੋਈ ਆ, ਉਸ ਵਕਤ ਬਲਖ ਬੁਖਾਰਾ ਈਰਾਨ ਸ਼ਹਿਰ ਤੋਂ ਸੰਗਤ ਆਈ ਹੈ ਜੀ।
ਜੀ। ਈਰਾਨ ਸ਼ਹਿਰ ਤੋਂ।
ਹਾਂਜੀ, ਉਹਨਾਂ ਦੇ ਮੇਨ ਮੁਖੀ ਜਥੇਦਾਰ ਨੇ ਭਾਈ ਤੋਤਾ ਰਾਮ।
ਹਾਂਜੀ।
ਜਦ ਭਾਈ ਤੋਤਾ ਰਾਮ ਤੇ ਉਹਨਾਂ ਦੀਆਂ ਸੰਗਤਾਂ ਨੇ ਦਰਬਾਰ ਸਾਹਿਬ ਵਿੱਚ ਸੇਵਾ ਕੀਤੀ ਤੇ ਉਹਨਾਂ ਦੀ ਸੇਵਾ ਦਰਬਾਰ ਵਿੱਚ ਸਫਲ ਹੋਈ। ਉਸ ਵਕਤ ਪੰਜਵੇਂ ਪਾਤਸ਼ਾਹ ਰਹਿਮਤਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਭਗਤੋ, ਆਪ ਜੀ ਦੀ ਸੇਵਾ ਜਿਹੜੀ ਦਰਬਾਰ ਵਿੱਚ ਸਫਲ ਹੋ ਚੁੱਕੀ ਆ, ਜੇ ਕੋਈ ਦਰਬਾਰ ਵਿੱਚ ਮੰਗਣਾ ਚਾਹੁੰਦੇ ਜੇ ਮੰਗ ਲਓ। ਤੇ ਪਿਆਰੇ ਉਸ ਭਾਈ ਤੋਤਾ ਰਾਮ ਨੇ ਤੇ ਉਹਨਾਂ ਦੀਆਂ ਸੰਗਤਾਂ ਨੇ ਸਰਬੱਤ ਦਾ ਭਲਾ ਮੰਗਿਆ, ਪਾਤਸ਼ਾਹ ਜੇ ਤਰੁੱਠੇ ਜੇ ਮਿਹਰਬਾਨ ਹੋਏ ਜੇ, ਸਾਡਾ ਇਲਾਕਾ ਜਿਹੜਾ ਸਿੱਖੀ ਤੋਂ ਪਛੜਿਆ ਹੋਇਆ ਹੈ, ਸਿੱਖੀ ਨੂੰ ਗਾਂਹ ਵਧਾਉਣ ਵਾਸਤੇ ਕੋਈ ਗੁਰੂ ਘਰ ਦੀ ਨਿਸ਼ਾਨੀ ਦਿੱਤੀ ਜਾਵੇ। ਤੇ ਪਿਆਰਿਓ, ਉਸ ਵਕਤ ਪੰਜਵੇਂ ਪਾਤਸ਼ਾਹ ਰਹਿਮਤਾਂ ਦੇ ਘਰ ਵਿੱਚ ਆਏ ਤੇ ਜੋ ਉਹਨਾਂ ਦੇ ਕੋਲ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਚੋਲਾ ਸਾਹਿਬ ਸਨ, ਇਹ ਭਾਈ ਤੋਤਾ ਰਾਮ ਜੀ ਨੂੰ ਭੇਟ ਕਰ ਦਿੱਤੇ ਤੇ ਬਚਨ ਕੀਤਾ, ਭਾਈ ਤੋਤਾ ਰਾਮ, ਇਹ ਚੋਲਾ ਸਾਹਿਬ ਆਪਣੇ ਸ਼ਹਿਰ ਲੈ ਜਾਓ, ਸੰਗਤਾਂ ਨੂੰ ਇਹ ਚੋਲਾ ਸਾਹਿਬ ਦੇ ਦਰਸ਼ਨ ਦਾਰੇ ਕਰਵਾਇਆ ਕਰੋ ਤੇ ਗੁਰੂ ਘਰ ਦੀ ਸਿੱਖੀ ਜਿਹੜੀ ਗਾਂਹ ਵਧਣੀ ਚਾਲੂ ਹੋਏਗੀ। ਤੇ ਖਾਲਸਾ ਜੀ ਫਿਰ ਭਾਈ ਤੋਤਾ ਰਾਮ ਇਹ ਚੋਲਾ ਸਾਹਿਬ ਆਪਣੇ ਸ਼ਹਿਰ ਲੈ ਗਏ ਨੇ, ਬਲਖ ਬੁਖਾਰਾ ਈਰਾਨ ਸ਼ਹਿਰ ਵਿੱਚ। ਇਸੇ ਤਰ੍ਹਾਂ ਸੰਗਤਾਂ ਨੂੰ ਚੋਲਾ ਸਾਹਿਬ ਦੇ ਦਰਸ਼ਨ ਦਾਰੇ ਕਰਵਾਉਂਦੇ ਰਹੇ ਤੇ ਗੁਰੂ ਘਰ ਦੀ ਸਿੱਖੀ ਜਿਹੜੀ ਗਾਂਹ ਵਧਣੀ ਚਾਲੂ ਹੋਈ ਪਿਆਰਿਓ।
ਜਦੋਂ ਭਾਈ ਤੋਤਾ ਰਾਮ ਬਜ਼ੁਰਗ ਹੋਏ ਨੇ ਤੇ ਅਰਦਾਸ ਬੇਨਤੀ ਕੀਤੀ, ਪਾਤਸ਼ਾਹ, ਜਿੰਨੀ ਕੁ ਆਪ ਜੀ ਨੇ ਉਮਰ ਬਖਸ਼ੀ ਆ, ਸੇਵਾ ਬਖਸ਼ੀ ਨਿਭਾਈ ਆ, ਹੋ ਸਕਦਾ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਕਰ ਸਕਣ ਜਾਂ ਨਾ ਕਰ ਸਕਣ। ਤੇ ਪਿਆਰਿਓ, ਭਾਈ ਤੋਤਾ ਰਾਮ ਜੀ ਨੇ ਚੋਲਾ ਸਾਹਿਬ ਰੁਮਾਲਿਆਂ ਵਿੱਚ ਲਪੇਟ ਕੇ ਈਰਾਨ ਸ਼ਹਿਰ ਦੀਆਂ ਪਹਾੜੀਆਂ ਸੀ, ਗੁਫਾ ਸੀ, ਇਹ ਚੋਲਾ ਸਾਹਿਬ ਗੁਫਾ ਦੇ ਵਿੱਚ ਰੱਖ ਦਿੱਤਾ ਹੈ, ਅੱਗੇ ਪੱਥਰ ਲਗਵਾ ਦਿੱਤਾ ਹੈ ਤੇ ਅਰਦਾਸ ਬੇਨਤੀ ਕੀਤੀ, ਪਾਤਸ਼ਾਹ, ਹੁਣ ਜਿਸ ਪਰਿਵਾਰ ਨੂੰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਬਖਸ਼ੋਗੇ, ਉਹੀ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਕਰਨਗੇ। ਤੇ ਪਿਆਰੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਪਣਾ ਪਰਿਵਾਰ ਮਾਨਯੋਗ ਸਤਿਕਾਰਯੋਗ ਦੋ ਸਾਹਿਬਜ਼ਾਦੇ ਹੋਏ ਨੇ, ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਤੇ ਬਾਬਾ ਲਖਮੀ ਚੰਦ ਮਹਾਰਾਜ। ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਸ਼ਾਦੀ ਨਹੀਂ ਕਰਵਾਈ, ਉਹ ਬਾਲ ਜਤੀ ਸਨ। ਬਾਬਾ ਲਖਮੀ ਚੰਦ ਮਹਾਰਾਜ ਨੇ ਸ਼ਾਦੀ ਕਰਵਾਈ ਸੀ, ਉਹਨਾਂ ਦੇ ਸੁਪੁੱਤਰ ਸਨ ਬਾਬਾ ਧਰਮ ਚੰਦ ਜੀ। ਇੱਥੋਂ ਬਾਹਰਲੀ ਸਾਈਡ ਤੇ ਇੱਕ ਕਿਲੋਮੀਟਰ ਪਿੰਡ ਆ ਪੱਖੋ ਕੇ ਟਾਹਲੀ ਸਾਹਿਬ, ਜਿਸ ਜਗ੍ਹਾ ਤੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਲੰਬੀ ਬਾਂਹ ਕੀਤੀ ਆ ਤੇ ਆਪਣੇ ਭਤੀਜੇ ਬਾਬਾ ਧਰਮ ਚੰਦ ਜੀ ਨੂੰ ਘੋੜੇ ਤੋਂ ਉਤਾਰਿਆ ਏ, ਫਿਰ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਜਿਹੜੀ ਗਾਂਹ ਚੱਲਦੀ ਰਹੀ। ਤੇ ਬਾਬਾ ਧਰਮ ਚੰਦ ਮਹਾਰਾਜ ਦਾ ਜੋ ਜਵਾਨ ਹੋਏ ਤੇ ਉਹਨਾਂ ਦੀ ਸ਼ਾਦੀ ਕੀਤੀ ਹੈ ਜੀ। ਬਾਬਾ ਧਰਮ ਚੰਦ ਮਹਾਰਾਜ ਦੇ ਦੋ ਸੁਪੁੱਤਰ ਹੋਏ ਨੇ ਜੀ, ਮਾਨਕ ਚੰਦ ਤੇ ਮਿਹਰ ਚੰਦ। ਮਾਨਕ ਚੰਦ ਪਰਿਵਾਰ ਵਿੱਚੋਂ ਨੌਵੀਂ ਸੰਤਾਨ ਹੋਏ ਨੇ ਮਹਾਂਪੁਰਖ ਬਾਬਾ ਕਾਬਲੀ ਮਲ ਜੀ।
ਜੀ।
ਉਹ ਡੇਰਾ ਬਾਬਾ ਨਾਨਕ ਧਰਤੀ ਤੇ ਰਹਿੰਦੇ ਸਨ, ਬੜੀ ਸ਼ਕਤੀ ਤੇ ਭਗਤੀ ਦੇ ਮਾਲਕ ਸਨ।
ਜੀ।
ਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੇ ਪਰਿਵਾਰ ਬਾਬਾ ਕਾਬਲੀ ਮਲ ਜੀ ਨੂੰ ਪਾਖਿਆ ਦਿੱਤੀ ਕਿ ਸਾਡਾ ਜਿਹੜਾ ਚੋਲਾ ਸਾਹਿਬ ਆ, ਇਹ ਈਰਾਨ ਸ਼ਹਿਰ ਦੀਆਂ ਪਹਾੜੀਆਂ ਨੇ, ਗੁਫਾ ਏ, ਚੋਲਾ ਸਾਹਿਬ ਗੁਫਾ ਵਿੱਚ ਪਏ ਨੇ, ਡੇਰਾ ਬਾਬਾ ਨਾਨਕ ਲਿਆਂਦਾ ਜਾਵੇ। ਉਸ ਵਕਤ ਬਾਬਾ ਕਾਬਲੀ ਮਲ ਜੀ ਸੰਗਤਾਂ ਨੂੰ ਨਾਲ ਲੈ ਕੇ ਪੈਦਲ ਯਾਤਰਾ ਕਰਦੇ ਹੋਏ ਖਾਲਸਾ ਜੀ ਈਰਾਨ ਸ਼ਹਿਰ ਧਰਤੀ ਤੇ ਪਹੁੰਚੇ ਨੇ। ਜਿਹੜੀਆਂ ਉੱਥੋਂ ਦੀਆਂ ਸੰਗਤਾਂ ਸਨ, ਉਹਨਾਂ ਨਾਲ ਬਚਨ ਬਿਲਾਸ ਕੀਤੇ ਤੇ ਉਸ ਗੁਫਾ ਦੀ ਖੋਜ ਕੀਤੀ। ਪਿਆਰਿਓ, ਖੋਜ ਕਰਕੇ ਉਹਨਾਂ ਨੇ ਚੋਲਾ ਸਾਹਿਬ ਗੁਫਾ ਵਿੱਚੋਂ ਕੱਢ ਕੇ ਸੰਗਤਾਂ ਦੇ ਨਾਲ ਪੈਦਲ ਯਾਤਰਾ ਕਰਦੇ ਹੋਏ ਪਿਆਰਿਓ, ਉਹਨਾਂ ਨੇ ਇਹ ਚੋਲਾ ਸਾਹਿਬ ਸੰਗਤਾਂ ਨਾਲ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਧਰਤੀ ਤੇ ਲੈ ਕੇ ਆਏ ਨੇ ਤੇ ਇਸ ਧਰਤੀ ਨੂੰ ਭਾਗ ਲੱਗੇ ਨੇ ਪਿਆਰਿਓ। ਤੇ ਉਸ ਜਿਹੜੀਆਂ ਸੰਗਤਾਂ ਬਾਬਾ ਜੀ ਦੇ ਨਾਲ ਆਈਆਂ ਸਨ, ਬਾਬਾ ਜੀ ਨੇ ਉਹਨਾਂ ਨੂੰ ਹੁਕਮਨਾਮੇ ਜਾਰੀ ਕਰ ਦਿੱਤੇ ਤੇ ਜਿਹੜੀਆਂ ਸੰਗਤਾਂ ਇਸ ਤਰ੍ਹਾਂ ਹਰ ਸਾਲ ਇੱਕੀ ਫੱਗਣ ਚਾਰ ਮਾਰਚ ਨੂੰ ਸੰਗਤਾਂ ਡੇਰਾ ਬਾਬਾ ਨਾਨਕ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਰੰਗ ਵਸਤਰ ਚੋਲਾ ਸਾਹਿਬ ਦੇ ਦਰਸ਼ਨਦਾਰੇ ਕਰਨਗੀਆਂ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਗੁਰੂ ਪਾਸੋਂ ਪੂਰੀਆਂ ਕਰਨਗੀਆਂ। ਜਿਸ ਕਾਰਨ ਖਾਲਸਾ ਜੀ ਦੇਸ਼ਾਂ ਵਿਦੇਸ਼ਾਂ, ਮਾਝਾ, ਮਾਲਵਾ, ਦੁਆਬਾ ਔਰ ਦੂਰ ਦੁਰਾਡੇ ਸੰਗਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਮਾਰਚ ਨੂੰ ਹੁਸ਼ਿਆਰਪੁਰ ਖੜਿਆਲੇ ਸੈਣੀਆਂ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਖਾਲਸਾ ਜਿਹੜੀਆਂ ਸੰਗ ਦੇ ਰੂਪ ਦੇ ਵਿੱਚ ਪੈਦਲ ਯਾਤਰਾ ਕਰਦੀਆਂ ਹੋਈਆਂ ਗੁਰੂ ਨਾਨਕ ਪਾਤਸ਼ਾਹ ਦੇ ਹਰ ਜਸ ਕੀਰਤਨ ਕਰਦੀਆਂ ਸੰਗਤਾਂ ਚਾਰ ਮਾਰਚ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਅੰਗ ਵਸਤਰ ਚੋਲਾ ਸਾਹਿਬ ਦੇ ਦਰਸ਼ਨਦਾਰੇ ਕਰਦੀਆਂ ਜੀ ਤੇ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਗੁਰੂ ਪਾਸੋਂ ਪੂਰੀਆਂ ਕਰਦੀਆਂ ਨੇ। ਇੱਕ ਮਾਰਚ ਤੋਂ ਲੈ ਕੇ ਸਤਾਰਾਂ ਮਾਰਚ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਜੀ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼ ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਨੇ ਤੇ ਸੰਗਤਾਂ ਦੀਆਂ ਦਬਾ ਨਾਲ ਇਹ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਲੋੜਵੰਦ ਵਾ- ਪਰਿਵਾਰਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਨੇ ਤੇ ਸੰਗਤਾਂ ਦੀਆਂ ਦਰਬਾਰ ਤੋਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਸੰਗਤਾਂ ਇਸ ਤਰ੍ਹਾਂ ਬੱਚਿਆਂ ਦੇ ਜਨਮ ਦੀ ਖੁਸ਼ੀ ਵਿੱਚ ਦਰਬਾਰ ਤੇ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਲੈ ਕੇ ਜਾਂਦੀਆਂ ਨੇ।
ਲੌਂਗ ਲੌਂਗ ਦਾ ਪ੍ਰਸ਼ਾਦ।
ਪਿਆਰਿਓ, ਜੋ ਮਗਰਲੀ ਸਾਈਡ ਤੇ ਛੋਟੀ ਅਲਮਾਰੀ ਵਿੱਚ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੀ ਦਰਸ਼ਨ ਦਿਦਾਰੇ ਕਰਨ ਆਏ ਨੇ ਚੋਲਾ ਸਾਹਿਬ ਦੇ, ਉਹਨਾਂ ਨੇ ਚਾਰ ਰੁਮਾਲ ਚੋਲਾ ਸਾਹਿਬ ਜੀ ਨੂੰ ਭੇਟ ਕੀਤੇ ਆ ਜੀ। ਦੋ ਰੁਮਾਲ ਵਾਹਿਗੁਰੂ ਜੀ ਇੱਧਰਲੀ ਸਾਈਡ ਤੇ ਨੇ ਤੇ ਦੋ ਰੁਮਾਲ ਅਗਲੀ ਸਾਈਡ ਤੇ ਨੇ। ਇਹ ਚਾਰ ਰੁਮਾਲ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਦੇ ਆ ਜੀ, ਜੋ ਦਰਸ਼ਨ ਕਰਨ ਆਏ ਚੋਲਾ ਸਾਹਿਬ ਨੂੰ ਭੇਟ ਕਰਕੇ ਗਏ ਨੇ ਜੀ। ਇਹ ਸੀ ਇਤਿਹਾਸ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਜੀ ਦਾ, ਜੋ ਸੰਗਤਾਂ ਡੇਰਾ ਬਾਬਾ ਨਾਨਕ ਆਣ ਕੇ ਨਤਮਸਤਕ ਹੁੰਦੀਆਂ ਨੇ ਤੇ ਮੇਰੇ ਪਾਤਸ਼ਾਹ ਉਹਨਾਂ ਦੀਆਂ ਭਾਵਨਾਵਾਂ ਮਨੋਕਾਮਨਾ ਪਿਆਰਿਓ ਪੂਰੀਆਂ ਕਰਦੀਆਂ ਨੇ। ਮੇਰੇ ਪਾਤਸ਼ਾਹ ਜੋ ਇਹ ਧਰਤੀ ਤੇ ਖੇਤੀਬਾੜੀ ਕਰਕੇ ਪਿਆਰਿਓ, ਬਾਜ਼ਾਰ ਦੇ ਵਿੱਚ ਦਰਬਾਰ ਸਾਹਿਬ ਅਜੀਤੇ ਰੰਧਾਵੇ ਦਾ ਖੂਹ ਤੇ ਪਿਆਰਿਓ ਅਜੀਤੇ ਰੰਧਾਵੇ ਦਾ ਖੂਹ ਆ, ਜਿੱਥੇ ਮੇਰੇ ਪਾਤਸ਼ਾਹ ਨੇ ਉੱਥੇ ਡੇਰਾ ਲਾਇਆ। ਪਿਆਰਿਓ, ਜੋ ਦੁਪਹਿਰ ਦੇ ਸਮੇਂ ਖੇਤੀਬਾੜੀ ਕਰਕੇ ਤੇ ਮੇਰੇ ਪਾਤਸ਼ਾਹ ਧਰਤੀ ਤੇ ਆਣ ਕੇ ਬੈਠਦੇ ਸੀ ਅਜੀਤੇ ਰੰਧਾਵੇ ਦੇ ਖੂਹ ਤੇ। ਤੇ ਮੇਰੇ ਪਾਤਸ਼ਾਹ ਨੇ ਜੋ ਅਜੀਤੇ ਰੰਧਾਵੇ ਨੂੰ ਆਉਣ ਵਾਲਾ ਸਮਾਂ ਦੱਸਿਆ ਏ ਤੇ ਉਸ ਵਕਤ ਅਜੀਤਾ ਰੰਧਾਵਾ ਜੀ ਮੇਰੇ ਪਾਤਸ਼ਾਹ ਦੇ ਸੇਵਕ ਬਣ ਗਏ ਤੇ ਉਹਨਾਂ ਨੇ ਆਪਣੀ ਜਿੰਨੀ ਜ਼ਮੀਨ ਜਾਇਦਾਦ ਸੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੇ ਖਾਤੇ ਲਵਾ ਦਿੱਤੀ। ਉਹ ਇੱਥੋਂ ਦੇ ਮਾਲਕ ਸਨ ਤੇ ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਹੋਏ ਨੇ। ਉਹਨਾਂ ਨੇ ਆਪਣੇ ਪਿਤਾ ਦੇ ਨਾਮ ਤੇ ਇਹ ਧਰਤੀ ਦਾ ਨਾਮ ਡੇਰਾ ਬਾਬਾ ਨਾਨਕ ਰੱਖਿਆ ਏ, ਜਿਨ੍ਹਾਂ ਨਾਨਕ ਚੱਕ ਰੱਖਿਆ, ਇਸ ਤਰ੍ਹਾਂ ਇਹ ਧਰਤੀ ਦਾ ਡੇਰਾ ਬਾਬਾ ਨਾਨਕ ਨਾਮ ਰੱਖਿਆ ਤੇ ਇਸ ਧਰਤੀ ਨੂੰ ਆਬਾਦ ਕੀਤਾ ਤੇ ਇਸ ਧਰਤੀ ਨੂੰ ਵਸਾਇਆ ਜੀ। ਇਸ ਇਤਿਹਾਸ ਡੇਰਾ ਬਾਬਾ ਨਾਨਕ ਸ੍ਰੀ ਚੋਲਾ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਨੇ ਬਹੁਤ ਹੀ ਪਿਆਰ ਦੇ ਨਾਲ ਇਹ ਇੱਥੇ ਦਾ ਜਿਹੜਾ ਇਤਿਹਾਸ ਆ ਸਰਵਣ ਕਰਵਾਇਆ ਤੇ ਬਹੁਤ ਕੁਛ ਇਹੋ ਜਿਹੀਆਂ ਵਿੱਚ ਗੱਲਾਂ ਸੀ ਜਿਹਨਾਂ ਬਾਰੇ ਸਾਨੂੰ ਨਹੀਂ ਪਤਾ ਸੀ। ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਜੀ, ਇਹਨਾਂ ਬਾਰੇ ਨਹੀਂ ਸੀ, ਇਹ ਭਾਈ ਸਾਹਿਬ ਨੇ ਸਾਨੂੰ ਜਾਣੂ ਕਰਵਾਇਆ। ਤੇ ਜਿਨ੍ਹਾਂ ਨੇ ਇਹ ਇਹ ਇਤਿਹਾਸ ਬਾਰੇ ਪਤਾ ਸੀ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਔਰ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਇਤਿਹਾਸ ਨੂੰ ਜਾਣਿਆ ਆ ਤੇ ਉਹ ਵੀ ਜ਼ਰੂਰ ਦੱਸਿਓ ਜੀ। ਤੇ ਬਾਕੀ ਮਿਲਦੇ ਹਾਂ ਜੀ ਇੱਕ ਨਵੇਂ ਵੀਡੀਓ ਦੇ ਨਾਲ, ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast ਤੇ ਕਰੋ ਜੀ ਦਰਸ਼ਨ ਮੇਲੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚੋਲਾ ਸਾਹਿਬ ਜੀ ਦੇ।